ਤੇ ਰੈਗੂਲਰ ਮੁਲਾਜ਼ਮਾਂ ਵੱਲੋਂ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਪੰਜਾਬ ਭਵਨ ਚੰਡੀਗੜ੍ਹ ਵਿਖੇ ਮੀਟਿੰਗ ਹੋਈ। ਫਗਵਾੜੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਚੱਲੀ ਲਗਭਗ ਤਿੰਨ ਘੰਟੇ, ਜਿਸ ਦੇ ਮੁੱਖ ਮੰਗ ਸੀ ਕਿ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ, ਜੋ ਰਿਟਾਇਰਮੈਂਟ ਸਾਥੀ ਹੈ, ਇਹਨਾਂ ਨੂੰ ਫੈਕਟਰ ਦੋ ਪੁਆਇੰਟ ਨਾ ਦੇਣਾ ਸਰਕਾਰ ਮੰਨੀ ਸੀ, ਪਰ ਲਾਗੂ ਨਹੀਂ ਕੀਤਾ ਗਿਆ। ਦੂਜੇ ਪਾਸੇ ਕੇਂਦਰ ਸਰਕਾਰ ਨਾਲ ਡੀਏ ਤਰਵੰਜਾ ਪਰਸੈਂਟ ਹੋ ਚੁੱਕਿਆ, ਪਰ ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਆ ਜੋ ਅਠੱਤੀ ਪਰਸੈਂਟ ਸੀ, ਪਰ ਹੁਣ ਵਧਾ ਕੇ ਚਾਰ ਪਰਸੈਂਟ ਬਿਆਲੀ ਪਰਸੈਂਟ ਕਰਤਾ। ਇੱਕ ਮੁੱਖ ਮੰਤਰੀ ਭਗਵੰਤ ਮਾਨ ਮੁਲਾਜ਼ਮਾਂ ਨਾਲ ਮਜ਼ਾਕ ਕਰ ਰਿਹਾ, ਜਿਸ ਕਰਕੇ ਮਜ਼ਾਕ ਹੁਣ ਜੋ ਚਾਰ ਜ਼ਿਮਨੀ ਚੋਣਾਂ ਨੇ ਗਿੱਦੜਬਾਹੇ ਦੇ ਵਿੱਚ ਆ, ਡੇਰਾ ਬਾਬਾ ਨਾਨਕ ਆ ਤੇ ਇੱਥੇ ਬਰਨਾਲੇ ਵਿੱਚ ਹੋ ਰਹੀ ਆ, ਇੱਕ ਹੋਰ ਚੱਬੇ ਵਾਲਾ ਵਿਖੇ ਹੋ ਰਹੀ ਆ। ਹੁਣ ਇਹਦੇ ਵਿੱਚ ਜੇਕਰ ਮੁਲਾਜ਼ਮ
ਚੱਲਦਾ ਸਤਾਈ ਅਠਾਈ ਨਾਲ ਐਮਐਲਏ ਨਾਲ ਸਰਕਾਰ ਨਹੀਂ ਬਣਦੀ, ਉਹਨਾਂ ਦੇ ਆਪਣੇ ਬੀਜੇਪੀ ਦੇ ਹੈ ਨਹੀਂ, ਇਸ ਕਰਕੇ ਸਤਾਈ ਤੱਕ ਤਾਂ ਹੌਲੀ ਹੌਲੀ ਇਹਨਾਂ ਨੇ ਚਲਾਈ ਜਾਣਾ।
ਚਲਾਈ ਜਾਣਾ।
ਸਤਾਈ ਤੋਂ ਬਾਅਦ ਤਾਂ ਸੋਚਣੇ ਨਾ ਵੀ ਸਰਕਾਰ ਆਊਗੀ।
ਨਾ, ਨਾ,
ਠੀਕ ਹੈ, ਬਾਕੀ ਦੇ ਜਿਹੜੀਆਂ
ਪੰਜਾਬ ਸਰਕਾਰ ਦੇ ਰਿਟਾਇਰਡ ਮੁਲਾਜ਼ਮ ਤੇ ਰੈਗੂਲਰ ਮੁਲਾਜ਼ਮਾਂ ਵੱਲੋਂ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਪੰਜਾਬ ਭਵਨ ਚੰਡੀਗੜ੍ਹ ਵਿਖੇ ਮੀਟਿੰਗ ਹੋਈ। ਫਗਵਾੜੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਚੱਲੀ ਲਗਭਗ ਤਿੰਨ ਘੰਟੇ, ਜਿਸ ਦੇ ਮੁੱਖ ਮੰਗ ਸੀ ਕਿ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ, ਜੋ ਰਿਟਾਇਰਮੈਂਟ ਸਾਥੀ ਹੈ, ਇਹਨਾਂ ਨੂੰ ਫੈਕਟਰ ਦੋ ਪੁਆਇੰਟ ਨਾ ਦੇਣਾ ਸਰਕਾਰ ਮੰਨੀ ਸੀ, ਪਰ ਲਾਗੂ ਨਹੀਂ ਕੀਤਾ ਗਿਆ। ਦੂਜੇ ਪਾਸੇ ਕੇਂਦਰ ਸਰਕਾਰ ਨਾਲ ਡੀਏ ਤਰਵੰਜਾ ਪਰਸੈਂਟ ਹੋ ਚੁੱਕੇ ਆ, ਪਰ ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਆ ਜੋ ਅਠੱਤੀ ਪਰਸੈਂਟ ਸੀ, ਪਰ ਹੁਣ ਵਧਾ ਕੇ ਚਾਰ ਪਰਸੈਂਟ ਬਿਆਲੀ ਪਰਸੈਂਟ ਕਰਤਾ। ਇੱਕ ਮੁੱਖ ਮੰਤਰੀ ਭਗਵੰਤ ਮਾਨ ਮੁਲਾਜ਼ਮਾਂ ਨਾਲ ਮਜ਼ਾਕ ਕਰ ਰਿਹਾ, ਜਿਸ ਕਰਕੇ ਮਜ਼ਾਕ ਹੁਣ ਜੋ ਚਾਰ ਜ਼ਿਮਨੀ ਚੋਣਾਂ ਨੇ ਗਿੱਦੜਬਾਹੇ ਦੇ ਵਿੱਚ ਆ, ਡੇਰਾ ਬਾਬਾ ਨਾਨਕ ਆ ਤੇ ਇੱਥੇ ਬਰਨਾਲੇ ਵਿੱਚ ਹੋ ਰਹੀ ਆ, ਇੱਕ ਹੋਰ ਚੱਬੇ ਵਾਲਾ ਵਿਖੇ ਹੋ ਰਹੀ। ਹੁਣ ਭਗਵੰਤ ਮਾਨ ਤੋਂ ਦੋ ਹਜ਼ਾਰ ਬਾਈ ਤੋਂ ਕੀਤਾ ਗਿਆ ਨੋਟੀਫਿਕੇਸ਼ਨ ਲਾਗੂ ਕੀਤਾ ਜਾਵੇ, ਨਿਯਮ ਉੱਨੀ ਸੌ ਬਹੱਤਰ ਅਨੁਸਾਰ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ, ਜੀਪੀਐਫ ਖਾਤੇ ਖੋਲ੍ਹੇ ਜਾਣ। ਦੂਜੇ ਪਾਸੇ ਜੋ ਸਾਡੇ ਰਿਟਾਇਰਮੈਂਟ ਹੋਏ ਮੁਲਾਜ਼ਮ ਆ, ਉਹਨੂੰ ਫੈਕਟਰ ਦੋ ਬਣਾ ਨਾ ਦਿੱਤਾ ਜਾਵੇ, ਜੋ ਏਰੀਅਰ ਬਣਦਾ ਉਹ ਵੀ ਦਿੱਤਾ ਜਾਵੇ। ਜਿਸ ਤਰ੍ਹਾਂ ਪੇ ਕਮਿਸ਼ਨ ਦਾ ਏਰੀਅਰ ਵਾਸਤੇ ਪੰਜਾਬ ਸਰਕਾਰ ਨੇ ਮੰਤਰੀ ਮੰਡਲ ਦੀ ਮੀਟਿੰਗ ਦੇ ਵਿੱਚ ਧੋਖਾ ਕੀਤਾ ਮੁਲਾਜ਼ਮਾਂ ਨਾਲ, ਜੋ ਪਚਾਸੀ ਸਾਲ ਉੱਪਰ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਇਹ ਏਰੀਅਰ ਮਿਲਿਆ ਨਹੀਂ ਹੈ, ਪਰ ਕਹਿ ਦਿੱਤਾ ਸੀਗਾ, ਪਰ ਕਿਸੇ ਨੂੰ ਬਾਰਾਂ ਕਿਸ਼ਤਾਂ ਵਿੱਚ, ਕਿਸੇ ਨੂੰ ਬਿਆਲੀ ਕਿਸ਼ਤਾਂ ਵਿੱਚ। ਅਸੀਂ ਮੁੱਖ ਮੰਤਰੀ ਮੰਗ ਕਰਦੇ ਹਾਂ ਇੱਥੋਂ ਮੋਹਾਲੀ ਤੋਂ ਏਰੀਆ ਦਾ ਪੇ ਸਾਢੇ ਪੰਜ ਸਾਲ ਦਾ ਉਹ ਜਲਦ ਦਿੱਤਾ ਜਾਵੇ, ਪਰ ਸਰਕਾਰ ਅਠਾਈ ਵੇ ਦੀਆਂ ਗਰੰਟੀਆਂ ਦਿੰਦੀ ਆ। ਹਾਲਾਂਕਿ ਪੰਜਾਬ ਸਰਕਾਰ ਜੋ ਮਾਨ ਸਰਕਾਰ ਦਾ ਟਾਈਮ ਆ ਉਹ ਸਤਾਈ ਵਿੱਚ ਪੂਰਾ ਹੋ ਜਾਣਾ, ਪਰ ਮਾਨ ਸਰਕਾਰ ਬਾਰ-ਬਾਰ ਲਾਰੇ ਲਾ ਕੇ ਮੀਟਿੰਗਾਂ ਦੇ ਵਿੱਚ ਟਾਈਮ ਪਾਸ ਕਰ ਰਹੀ ਹੈ। ਮੰਗ ਕਰਦੇ ਆ ਕਿ ਡੀਏ ਜਿਸ ਤਰ੍ਹਾਂ ਕੇਂਦਰ ਸਰਕਾਰ ਦਾ ਤਰਵੰਜਾ ਪਰਸੈਂਟ ਆ, ਪੰਜਾਬ ਦੇ ਮੁਲਾਜ਼ਮਾਂ ਡੀਏ ਬਿਆਲੀ ਪਰਸੈਂਟ ਆ, ਗਿਆਰਾਂ ਪਰਸੈਂਟ ਵਾਧਾ ਕੀਤਾ ਜਾਵੇ। ਮਿਡ ਡੇ ਵਰਕਰਾਂ, ਆਸ਼ਾ ਵਰਕਰਾਂ, ਉਹਨਾਂ ਦੇ ਮਾਣ ਭੱਤੇ ਵਾਧਾ ਕੀਤਾ ਜਾਵੇ। ਪੰਜਾਬ ਸਰਕਾਰ ਦੇ ਮਹਿਕਮੇ 'ਚ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ।
ਪੰਦਰਾਂ ਦਾ ਨੋਟਿਸ ਰੱਦ ਕਰਕੇ ਜੋ ਪਰਮਿਸ਼ਨ ਮੀਟਰ ਵਾਲੇ ਮੁਲਾਜ਼ਮਾਂ ਉਹਨਾਂ ਤਨਖਾਹਾਂ ਫੇਸ ਕੀਤੇ ਜਾਣ। ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਨੇ ਜੋ ਅ, ਸੰਗਰੂਰ ਦੇ ਵਿੱਚ ਰੈਲੀ ਕੀਤੀ ਸੀ ਤੇਈ ਤਰੀਕ ਨੂੰ, ਉਹਨਾਂ ਨੇ ਕਿਹਾ ਜੇਕਰ ਸਾਡੀ ਮੀਟਿੰਗ ਅੱਠ ਅਪ੍ਰੈਲ ਨੂੰ ਮੁੱਖ ਮੰਤਰੀ ਭਗਵੰਤ ਮਾਨ ਨਾ ਹੋਈ, ਉਹਨਾਂ ਨੂੰ ਇੱਕ ਚਿੱਠੀ ਤਾਂ ਦੇ ਦਿੱਤੀ ਤੁਹਾਡੀ ਮੀਟਿੰਗ ਹੋਊਗੀ, ਪਰ ਅਸੀਂ ਆਉਣ ਵਾਲੇ ਸਮੇਂ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਪੋਲ ਖੋਲਾਂਗੇ ਅਤੇ ਉਹਨੂੰ ਘੇਰਾਂਗੇ। ਧੰਨਵਾਦ ਜੀ।
ਧੰਨ।